ਬੀਜਦੇ ਸੀਗੇ?
ਹਾਂ, ਲੈ ਕੁਆਂਟਲ ਕੁਆਂਟਲ ਹੁੰਦੀ ਤੀ ਮੇਰੇ ਮਾਂ ਦੀ ਦਾਲ।
ਖੇਤਾਂ 'ਚ? ਅੱਛਾ।
ਹਾਂ, ਬਹੁਤ ਦਾਲ ਹੁੰਦੀ ਤੀ।
ਫਿਰ ਦਲਦੇ ਵੀ ਸੀਗੇ?
ਦਲਣੀ ਨਹੀਂ।
ਹਾਂ।
ਸਾਬਤੀ ਓ ਰਿੰਨ੍ਹਣੀ, ਧੋ ਕਾ ਸੁਆਰ ਕਾ।
ਅੱਛਾ।
ਹਾਰੇ ਦੇ ਵਿੱਚ ਧਰ ਜਾਣੀ।
ਪਹਿਲਾਂ ਧੋ ਲੈਣੀ ਹੈ?
ਹਾਂ।
ਅੱਛਾ, ਫੇਰ?
ਫਿਰ ਧੋ ਕਾ ਹਾਰੇ ਦੇ ਵਿੱਚ ਧਰ ਜਾਣੀ ਆ ਚੱਕੀ, ਉਹ ਤੌੜੀ।
ਹਾਂ।
ਤੌੜੀ ਦੇ ਵਿੱਚ ਹਾਰੇ ਮੈਂ ਧਰ ਕੇ ਚਲੀ ਜਾਣਾ ਖੇਤਾਂ ਨੂੰ।
ਅੱਛਾ।
ਘਰ ਦੇ ਨਾਲ ਕੱਖ ਵੱਢਣੇ, ਟੁੱਕਣੇ, ਆਪਣਾ ਮੁੰਡੇ ਮੇਰੇ, ਨਿਆਣੇ ਲਾਗਦੀ ਨੂੰ ਸੰਭਾਲ ਜਾਣੇ ਆ।
ਅੱਛਾ। ਅੱਛਾ।
ਪਹਿਲਾਂ ਛੋਟਾ ਤਾਂ ਬੜਾ ਮੁੰਡਾ, ਉਹਨੂੰ ਤਾਂ ਚੱਕ ਲਈ ਜੇ ਕਰਦੀ ਸੀ ਮੈਂ ਗੋਦੀ।
ਅੱਛਾ, ਫਿਰ ਦਾਲ ਆ ਕੇ ਫਿਰ ਕਿਆ ਕਰਨਾ ਉਹਦਾ?
ਆਣ ਕੇ ਦਾਲ ਵਿੱਚ ਨੂਣ ਮਿਰਚ ਸਭ ਕੁਝ ਪਾ ਜਾਣਾ।
ਪਹਿਲਾਂ ਹੀ ਪਾ ਦੇਣਾ?
ਹਾਂ।
ਅੱਛਾ।
ਜਿਹੜੇ ਦਿਹਾੜੀ ਵਾਲੇ ਹੋਣੇ ਲੱਗੇ ਵੇ, ਉਹਨਾਂ ਨੂੰ ਰੋਟੀ ਜਦੇ ਲੈ ਜਾਣੀ ਪਕਾ ਕੇ।
ਹਾਂ। ਅੱਛਾ।
ਸਵੇਰੀਆਂ ਰੋਟੀਆਂ ਪਕਾਉਣੀਆਂ, ਬੋਹੀਆ ਭਰ ਲੈਣਾ, ਤਵੀ ਗਿਆ।
ਨਹੀਂ, ਉਹ ਦਾਲ ਜਿਹੜੀ ਰੱਖ ਗਏ, ਉਹ ਤਾਂ ਸੜ ਜਾਣੀ ਹੈ ਫਿਰ।
ਹਾਂ, ਸੜਨੀ ਨਹੀਂ, ਪਾਥੀਆਂ ਲਾ ਜਾਣੀਆਂ।
ਅੱਛਾ।
ਉਨੀਆਂ ਕੁ ਜਿੰਨੀਆਂ ਕੁ ਮੇਰੀ ਰਿੱਝ ਜੂਗੀ।
ਅੱਛਾ।
ਬਸ ਕੜ੍ਹੀ ਵੀ।
ਹਾਂ।